ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਟਿੱਪਣੀਕਾਰ malwinder singh mali ਹਨ, ਜਿਨ੍ਹਾਂ ਨਾਲ ਪੰਥਕ ਮਾਮਲਿਆਂ ਬਾਰੇ ਗੱਲ ਕਰਾਂਗੇ ਕਿ ਅੱਜ ਜਿਹੜੇ ਆਗੂ shiromani akali dal ਦਾ ਲੰਮਾ ਸਮਾਂ ਹਿੱਸਾ ਰਹੇ ਨੇ, ਉਹਨਾਂ ਨੇ ਪਿਛਲੇ ਦਿਨਾਂ ਤੋਂ ਕੁਝ ਅਜਿਹੀਆਂ ਸਰਗਰਮੀਆਂ ਆਰੰਭੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਮੁੱਖ ਮੰਤਵ ਸੀਗਾ ਕਿ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੀਆਂ ਪਿਛਲੇ ਸਮੇਂ 'ਚ ਹਾਰਾਂ ਹੋਈਆਂ, ਉਹਨਾਂ ਤੋਂ ਬਾਅਦ ਅਸਤੀਫਾ ਦੇਣ। ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਤਾਂ ਉਹ ਤੋਂ ਬਾਅਦ ਉਹਨਾਂ ਨੇ ਆਪਣੀ ਵੱਖਰੀ ਕਿਸਮ ਦੀ ਰਣਨੀਤੀ ਬਣਾਈ ਤੇ ਉਸੇ ਰਣਨੀਤੀ ਦੇ ਤਹਿਤ ਅੱਜ ਉਹ ਅਕਾਲ ਤਖਤ 'ਤੇ ਗਏ ਤੇ ਅਕਾਲ ਤਖਤ ਦੇ ਜਥੇਦਾਰ ਨੂੰ 4 ਸਫ਼ਿਆਂ ਦਾ ਇੱਕ ਚਿੱਠੀ ਦਿੱਤੀ, ਜਿਹਦੇ ਵਿੱਚ ਉਹਨਾਂ ਨੇ 2007 ਤੋਂ ਲੈ ਕੇ ਜਿਹੜੀਆਂ ਵੱਖ-ਵੱਖ ਘਟਨਾਵਾਂ ਉਹਨਾਂ ਲਈ ਮਾਫੀ ਮੰਗੀ ਤੇ ਨਾਲ ਹੀ ਕਿਹਾ, ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਵੀ ਤੁਸੀਂ ਹੁਣ ਫੈਸਲਾ ਕਰੋ ਇਸ ਬਾਰੇ ਵੀ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਬਾਰੇ ਬਾਕੀਆਂ ਨੂੰ ਵੀ ਕੋਈ ਨਾ ਕੋਈ ਸਜ਼ਾ ਮਿਲੇ ਤਾਂ ਕਿ ਸਿੱਖ ਪੰਥ ਜਿਹੜਾ shiromani akali dal ਉਹਦੀ ਦਿਸ਼ਾ ਤੇ ਦਸ਼ਾ ਠੀਕ ਹੋ ਸਕੇ। ਮਾਲੀ ਸਾਹਿਬ, ਜਿਹੜੀ ਅੱਜ ਪ੍ਰੋਫੈਸਰ prem singh chandumajra, bibi jagir kaur ਸਮੇਤ ਜਿਹੜੇ ਕਈ ਹੋਰ ਆਗੂ ਸੀ, ਜਿਨ੍ਹਾਂ 'ਚ ਪਰਮਿੰਦਰ ਢੀਂਡਸਾ ਵੀ ਸੀ, ਵਡਾਲਾ ਵੀ ਸੀਗੇ, ਉਹ ਉਹਨਾਂ ਨੇ ਜਾ ਕੇ ਅਕਾਲ ਤਖਤ ਦੇ ਉੱਪਰ ਮਾਫੀ ਮੰਗੀ ਹੈ। ਇਹ ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਤਲਬ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਬੁੱਕਲ 'ਚ ਰੋੜੀ ਭੰਨਦੇ ਸੀ, ਜਥੇਬੰਦੀ ਦੇ ਅੰਦਰ ਬੈਠ ਕੇ ਲੈ ਦੇ ਕਰ ਲੈਂਦੇ ਸੀ, ਚੁੱਪ ਵੱਟ ਲੈਂਦੇ ਸੀ, ਉਹ ਮਾਹੌਲ ਟੁੱਟਿਆ ਤੇ ਇਹਨਾਂ ਨੇ ਮਹਿਸੂਸ ਕੀਤਾ ਵੀ ਇਹ ਮਸਲੇ ਹੁਣ ਪਾਰਟੀ ਦੇ ਵਿੱਚ ਵਿਚਾਰ ਕੇ ਹੱਲ ਨਹੀਂ ਹੋਣੇ, ਕਿਉਂਕਿ ਮਸਲੇ ਬਹੁਤ ਵੱਡੇ ਗੰਭੀਰ ਨੇ। ਕਹਿੰਦੇ ਸੀ ਇਹ ਵੀ ਸਾਡੇ ਬੜੇ ਸਿਧਾਂਤਕ ਮਤਭੇਦ ਨੇ ਜੀ ਸੁਖਬੀਰ ਦੇ ਨਾਲ। ਝੁੰਦਾ ਕਮੇਟੀ ਦੀ ਰਿਪੋਰਟ ਆ ਜਿਹੜੀ, ਉਹਨੇ ਬਹੁਤ ਨਿੱਗਰ ਸੁਝਾਅ ਦਿੱਤੇ ਨੇ, ਉਹਨਾਂ ਨੂੰ ਇਹ ਵਿਚਾਰਨ ਨੂੰ ਤਿਆਰ ਨਹੀਂ, ਲਾਗੂ ਕਰਨ ਨੂੰ ਤਿਆਰ ਨਹੀਂ। ਪਰ ਇਸ ਪੱਖੋਂ ਤਾਂ ਚੰਗੀ ਗੱਲ ਆ ਵੀ ਤੁਸੀਂ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਅੱਗੇ ਜਾ ਕੇ ਇਕਬਾਲੀਆ ਬਿਆਨ ਦੇ ਰਹੇ ਹੋ ਵੀ ਆਹ ਆਹ ਗਲਤੀਆਂ ਹੋਈਆਂ, ਇਹਨਾਂ ਦੇ ਵਿੱਚ ਅਸੀਂ ਭਾਈਵਾਲ ਰਹੇ। ਗਲਤੀਆਂ ਮੁੱਖ ਤੌਰ ਤੇ ਦੋ ਹੀ ਨੇ ਇਹਨਾਂ ਦੀਆਂ, ਜਾਂ ਵੱਧ ਤੋਂ ਵੱਧ ਆਪਾਂ ਤਿੰਨ ਕਹਿ ਦਿਓ। ਇੱਕ ਤਾਂ ਇਹ ਜਦੋਂ ਸਲਾਬਤਪੁਰ ਡੇਰੇ ਵਿਖੇ ਉਹਨੇ ਸਵਾਂਗ ਰਚਿਆ, ਹਾਲਾਂਕਿ ਉਹਦੇ ਬਾਰੇ ਮਤਭੇਦ ਨੇ, ਗੁਰੂ ਸਾਹਿਬ ਦੀ ਪੋਸ਼ਾਕ ਕਿਹਨੇ ਦੇਖੀ ਆ, ਮਤਲਬ ਕਿਹਾ ਜਾ ਉਹਦਾ ਸਵਾਂਗ ਆ, ਉਹਦਾ ਸਿੱਖਾਂ ਨੂੰ ਉਹਦਾ ਨੋਟਿਸ ਨਹੀਂ ਉਸ ਪੱਖੋਂ ਲੈਣਾ ਚਾਹੀਦਾ, ਪਰ ਉਹ ਇੱਕ ਮੁੱਦਾ ਬਣਿਆ ਤੇ ਬਣਾਇਆ ਗਿਆ।
ਹਾਂਜੀ।
ਉਹਦਾ ਫਿਰ ਕੇਸ ਵੀ ਵਾਪਸ ਲਿਆ ਗਿਆ, 15 ਦੀ ਗੱਲ ਹੈ ਇਹ, ਤੁਸੀਂ ਦੇਖੋ ਅੱਜ ਤੱਕ ਇਸ ਗੱਲ ਬਾਰੇ ਕੋਈ ਨਹੀਂ ਬੋਲਿਆ।
ਹਾਂਜੀ।
ਹੁਣ ਇਹਨਾਂ ਨੇ ਮੁੱਦਾ ਉਭਾਰਿਆ ਕਿਉਂਕਿ ਸੱਤਾ ਦੇ ਉੱਪਰਲੇ ਡੰਡੇ ਤੇ ਬਾਦਲ ਜਾਂ ਸੁਖਬੀਰ ਬਾਦਲ ਸੀ, ਇਸ ਕਰਕੇ ਉਹੀ ਨੁਕਤੇ ਨੇ ਜਿਹੜੇ ਲਿਆਂਦੇ ਨੇ ਉਭਾਰ ਕੇ, ਜਿਨ੍ਹਾਂ ਦੇ ਲਈ ਮੁੱਖ ਤੌਰ ਤੇ ਹਕੂਮਤ ਦੇ ਫੈਸਲੇ ਕਰਨ ਦੀ ਜ਼ਿੰਮੇਵਾਰੀ ਆਉਂਦੀ ਹੈ। ਦੂਜੀ ਗੱਲ ਮਤਲਬ ਵੀ ਦੋਸ਼ੀ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਉਹਨਾਂ ਨੂੰ ਨਹੀਂ ਅਸੀਂ ਬਣਦੀ ਸਜ਼ਾ ਨਹੀਂ ਦੇ ਸਕੇ, ਸਾਹਮਣੇ ਨਹੀਂ ਲਿਆ ਸਕੇ, ਬਹਿਬਲ ਕਲਾਂ ਕਾਂਡ ਆ। ਇੱਕ ਨੁਕਤਾ ਇਹਨਾਂ ਨੇ ਹੋਰ ਉਭਾਰਿਆ ਕਿ ਸੁਮੇਧ ਸੈਣੀ ਨੂੰ ਜਿਹੜਾ ਡੀਜੀਪੀ ਲਾਇਆ, ਉਹਦੇ ਨਾਲ ਇਹ ਦੱਸਿਆ ਕਿ ਆਲਮ ਸੈਨਾ ਜਿਹੜਾ ਮਸ਼ਹੂਰ ਸੀ ਉਸ ਮੌਕੇ, ਉਹਨੂੰ ਵੀ ਅਸੀਂ ਪਾਰਟੀ ਦੇ ਵਿੱਚ ਵੀ ਲਿਆ ਤੇ ਉਹਨੂੰ ਵਿਧਾਇਕ ਦੀ ਟਿਕਟ ਵੀ ਦਿੱਤੀ।
ਹਾਂਜੀ
ਹੁਣ ਨੁਕਤੇ ਦੇ ਤੌਰ ਤੇ ਚਾਰੇ ਨੁਕਤੇ ਸਹੀ ਹੋ ਸਕਦੇ ਆ, ਪਰ ਸਵਾਲ ਹੋਇਆ ਹੈ ਸਿਰਫ ਇਹਨਾਂ ਗੱਲਾਂ ਕਰਕੇ ਹੀ ਅਕਾਲੀ ਦਲ ਨਿਘਾਰ 'ਚ ਨਹੀਂ ਆਇਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਦੋਂ ਪੰਜਾਬ 'ਚ ਅੱਗ ਮੱਚੀ ਹੋਈ ਸੀ, ਜਦੋਂ 97 ਦੇ ਵਿੱਚ 96 'ਚ ਲੋਕ ਸਭਾ ਚੋਣ 'ਚ ਜਿੱਤੇ ਨੇ, 97 'ਚ ਵਿਧਾਨ ਸਭਾ ਚੋਣ ਜਿੱਤੇ ਨੇ, ਉਦੋਂ ਲੋਕਾਂ ਨਾਲ ਇਹਨੇ ਵਾਅਦੇ ਕੀਤੇ ਸੀ ਜਿਹੜੇ ਪਹਿਲੀ ਝੱਟ 'ਚ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਲੋਕਾਂ ਨਾਲ। ਨੰਬਰ 1 ਭਾਜਪਾ ਦੇ ਖਿਲਾਫ ਲੜੇ ਸੀ, ਬਸਪਾ ਦੇ ਨਾਲ ਰਲ ਕੇ ਲੜੇ ਸੀ, ਬਸਪਾ ਨਾਲ ਨਾਤਾ ਤੋੜਿਆ, ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਜਿਹੜੀ ਵਾਜਪਾਈ ਸਰਕਾਰ ਸੀ। ਉਸ ਤੋਂ ਬਾਅਦ ਜੋ ਵਾਅਦੇ ਪੰਜਾਬ ਵਿਧਾਨ ਸਭਾ ਦੇ ਚੋਣ ਮੈਨੀਫੈਸਟੋ 'ਚ ਕੀਤੇ ਉਹਨਾਂ ਤੋਂ ਮੂੰਹ ਫੇਰ ਲਿਆ, ਜਿਸ ਸਭ ਤੋਂ ਵੱਡਾ ਵਾਅਦਾ ਇਹ ਸੀ ਵੀ ਜਿਹੜੇ ਮਤਲਬ ਪੰਜਾਬ ਦੇ ਵਿੱਚ ਜਿਹੜਾ ਖੂਨ ਡੁੱਲਿਆ, ਹਿੰਸਾ ਪੈਦਾ ਹੋਈ ਆ, ਇਹਨਾਂ ਦੇ ਕਾਰਨਾਂ ਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਜਾਂਚ ਕਰੂ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰੂ। ਸੋ ਇਹ ਗੱਲਾਂ ਤੋਂ ਇਹ ਮੁੱਕਰੇ ਨੇ। ਫਿਰ ਜਾਂਚ ਦੀ ਗੱਲ ਮੁਕਾਬਲਿਆਂ ਨੂੰ ਤਾਂ ਮੁੱਕਰੇ ਗਏ। ਤੁਹਾਨੂੰ ਵੀ ਪਤਾ ਵੀ ਪੰਜਾਬ ਵਿਧਾਨ ਸਭਾ 'ਚ ਜਦੋਂ ਹਰਦੇਵ ਅਰਸ਼ੀ ਜਿਹੜੇ ਸੀਪੀਆਈ ਦੇ ਵਿਧਾਇਕ ਨੇ ਬੁਢਲਾਡਾ ਤੋਂ, ਉਹਨਾਂ ਨੇ ਸਵਾਲ ਉਠਾਇਆ ਤੁਸੀਂ ਜਾਂਚ ਕਰਨੀ ਸੀ, ਕਹਿੰਦੇ ਛੱਡੋ ਕਾਕਾ ਜੀ, ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ।
ਹਾਂਜੀ
ਇਹਦਾ ਮਤਲਬ ਪਰ ਇੱਕ ਪ੍ਰੈਸ਼ਰ ਸੀ, ਦਬਾਅ ਸੀ ਕੌਂਕੇ ਸਾਹਿਬ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਦੀ ਜਾਂਚ ਰਿਪੋਰਟ ਵੀ ਇਹਨਾਂ ਨੇ ਉਸੇ ਤਰ੍ਹਾਂ ਰੋਲਤੀ। ਫਿਰ ਪੁਲਿਸ ਅਫਸਰ ਜਿਹੜੇ ਸ਼ਿਕਾਰੀ ਸੀ ਉਹ ਉਹੀ ਅਹੁਦਿਆਂ ਤੇ ਲਾਏ ਵੱਡਿਆਂ ਤੇ, ਤੇ ਮੁੜ ਕੇ ਉਹਦੇ ਲਗਾਤਾਰ ਤਾਂ ਵੀ ਡੀਜੀਪੀ ਸੈਣੀ ਲਾਇਆ। ਚਲੋ ਡੀਜੀਪੀ ਸੈਣੀ ਵਰਗਿਆਂ ਦੀ ਜਿਹੜੀ ਫੌਜ ਆ ਜਾਂ ਉਹਨਾਂ ਦੇ ਸਾਥੀ ਨੇ, ਉਹ ਤਾਂ ਤੁਸੀਂ ਸਾਰੇ ਥਾਂ ਤੇ ਪੁਲਿਸ ਅਫਸਰ ਲਾਇਆ। ਸੋ ਇਹ ਇਸ ਹਾਲਤ ਦੇ ਵਿੱਚ ਜਿਹੜੀ ਤੁਹਾਡੀ ਤੁਸੀਂ ਪਹੁੰਚ ਬਦਲੀ, ਸੋਚ ਬਦਲੀ, ਜਿਹੜਾ ਤੁਸੀਂ ਕਹਿੰਦੇ ਸੀ ਪੰਜਾਬ ਤੇ ਇੱਕ ਜ਼ੁਲਮ ਦੀ ਹਨੇਰੀ ਝੁੱਲੀ ਆ, ਜਦੋਂ ਤੁਸੀਂ ਉਹ ਕਹਿਣ ਲੱਗੇ ਵੀ ਉਹ ਕਾਲਾ ਦੌਰ ਸੀ, ਉਹ ਤਾਂ ਅਸੀਂ ਕੌਮ ਦੀ ਲੜਾਈ ਲੜੀ ਆ, ਵਿਦੇਸ਼ੀ ਤਾਕਤਾਂ ਸੀ ਉਹਦੇ ਪਿੱਛੇ। ਇਸੇ ਕਰਕੇ ਨਾ ਕਿਸੇ ਨੇ ਬੰਦੀ ਸਿੰਘਾਂ ਬਾਰੇ ਗੱਲ ਕੀਤੀ, ਨਾ ਜਾਂਚ ਬਾਰੇ ਗੱਲ ਕੀਤੀ। ਉਹਦਾ ਹੁਣ ਦਰਦ ਆ ਜਿਹੜਾ ਉਹ ਤੁਹਾਨੂੰ ਪਤਾ ਖਡੂਰ ਸਾਹਿਬ ਤੇ ਫਰੀਦਕੋਟ ਦੇ ਰਾਹੀਂ ਝਲਕਿਆ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦਾ ਇਤਿਹਾਸ ਆ, ਕੇਰਾਂ ਲੱਗਦਾ ਵੀ ਪੰਜਾਬ ਸ਼ਾਂਤ ਹੋ ਗਿਆ, ਨਕਸਲੀਆਂ ਦੇ ਇੰਨੇ ਮੁਕਾਬਲੇ ਬਣੇ ਸੀ, ਲੱਗਦਾ ਸੀ ਸ਼ਾਂਤ ਹੋ ਗਿਆ। ਮੋਗਾ ਕਾਂਡ ਹੋਇਆ, ਪੰਜਾਬ 'ਚ ਦੇਖੋ ਅੱਗ ਬਲ ਗਈ, ਹਜ਼ਾਰਾਂ ਮੁੰਡੇ ਮੁਕਾਬਲਿਆਂ 'ਚ ਮਾਰ ਕੇ। ਇਹ ਤਾਂ ਇਹੀ ਨਾਅਰੇ ਲਾਉਂਦੇ ਰਹੇ ਹੁਣ ਤੱਕ ਨਾ, ਫਿਰਕੂ ਅਮਨ ਸ਼ਾਂਤੀ, ਤੇ ਬਹਿਬਲ ਕਲਾਂ ਦੋ ਮੁੰਡੇ ਕਤਲ ਕੀਤੇ ਤੇ ਅਣਪਛਾਤੀ ਪੁਲਿਸ ਦਾ ਪਰਚਾ ਦਰਜ ਹੋਇਆ ਸੀ। ਜਾਣੀ ਉਹ ਸਾਰਾ ਕਾਰਜ ਛੱਡਤਾ ਨੰਬਰ 1 ਤਾਂ।
ਨੰਬਰ 2, ਜਿਹੜੀ ਅਕਾਲੀ ਦਲ ਦੀ ਮਾਰਗ ਸੇਧ ਸੀ, ਅਨੰਦਪੁਰ ਦਾ ਮਤਾ, ਜਿਹੜਾ ਕਹਿੰਦੇ ਸੀ ਜੰਮੂ ਕਸ਼ਮੀਰ ਵਰਗੀਆਂ ਸ਼ਕਤੀਆਂ ਪੰਜਾਬ ਨੂੰ ਦਿਓ, ਭਾਜਪਾ ਨਾਲ ਸਾਂਝ ਪਾ ਕੇ ਉਧਰੋਂ ਵੀ ਮੁੱਖ ਫੇਰ ਲਿਆ। ਆਪਾਂ ਕੱਲੀ ਕੱਲੀ ਗੱਲ ਕੀ ਗਿਣਾਈਏ ਵੀ ਹਰ ਇੱਕ ਉਹ ਫੈਸਲਾ ਜਿਹੜਾ ਘੱਟ ਗਿਣਤੀਆਂ ਦੇ ਖਿਲਾਫ ਸੀ, ਜਿਹੜਾ ਰਾਜਾਂ ਤੋਂ ਅਧਿਕਾਰ ਖੋਹਣ ਵਾਲਾ ਸੀ, ਹਰ ਇੱਕ ਦੀ ਇਹਨਾਂ ਨੇ ਹਮਾਇਤ ਕੀਤੀ। ਕਿਸਾਨੀ ਬਿੱਲਾਂ ਦੀ ਵੀ ਹਮਾਇਤ ਕੀਤੀ, ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੱਕ ਦੀ ਹਮਾਇਤ ਕਰਤੀ, ਰਾਜ ਵਜੋਂ ਧਾਰਾ 370 ਵੀ ਖਤਮ ਕਰਤੀ। ਅੱਡ ਹੋਣ ਤੋਂ ਬਾਅਦ ਭਾਜਪਾ ਨੂੰ ਵੋਟਾਂ ਪਾਉਂਦੇ ਰਹੇ, ਚਾਹੇ ਤੁਸੀਂ ਰਾਸ਼ਟਰਪਤੀ ਦੀ ਚੋਣ ਲੈ ਲਓ ਜਾਂ ਹੋਰ ਹੋਰ ਮਾਮਲੇ ਤੁਸੀਂ ਲੈ ਲਓ। ਅੱਡ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਇੱਕ ਸਭ ਤੋਂ ਖਤਰਨਾਕ ਸਿਧਾਂਤ ਆ, ਫੈਡਰਲਿਜ਼ਮ ਨੂੰ ਖਤਮ ਕਰਨ ਵਾਲਾ, ਜਿਹੜਾ ਫੁੱਲਾਂ ਦਾ ਗੁਲਦਸਤਾ ਇਹਨੂੰ ਇੱਕ ਭਗਵੀਂ ਚਟਣੀ ਬਣਾਉਣ ਵਾਲਾ, ਇੱਕ ਕੌਮ ਇੱਕ ਚੋਣ, ਉਹਦੀ ਵੀ ਹਮਾਇਤ ਕਰਤੀ ਸਾਰੇ ਕਾਸੇ ਤੋਂ। ਇਹ ਚੈਪਟਰ ਆ ਜਿਹੜਾ ਇਹਨਾਂ ਨੇ ਨਹੀਂ ਛੇੜਿਆ ਵੀ ਭਾਜਪਾ ਨੇ ਜਿਹੜੀ ਤੁਹਾਨੂੰ ਆਪਦਾ ਟਰੈਕਟਰ ਵਾਂਗ ਟਰਾਲੀ ਵਾਂਗੂ ਘੜੀਸੇ, ਇੰਨਾ ਚਿਰ ਤੁਸੀਂ ਘੜੀਸੇ ਗਏ, ਉਹਦੇ ਖਿਲਾਫ ਵੀ ਲੋਕਾਂ ਦਾ ਗੁੱਸਾ।
ਇਹਦੇ ਵਿੱਚ ਮਾਲੀ ਸਾਹਿਬ ਇੱਕ ਗੱਲ ਜਿਹੜੀ ਹੈ, ਡੇਰਾ ਸਿਰਸਾ ਨੂੰ ਮਾਫੀ ਦੇਣ ਦਾ ਜ਼ਿਕਰ ਨਹੀਂ ਇਹਨਾਂ ਨੇ ਕੀਤਾ ਕਿਤੇ ਆਪਦੇ ਚਿੱਠੀ ਦੇ ਵਿੱਚ। ਇਹਦੇ ਵਿੱਚ ਇਸ਼ਤਿਹਾਰ ਵੀ ਛਪੇ ਸੀ ਤੇ ਚੰਦੂ ਮਾਜਰਾ ਹੋਣੀ ਉਸ ਸਮਝੌਤੇ ਦੀ ਪੈਰਵੀ ਵੀ ਕਰਦੇ ਵੀ ਹੁਣ ਮਾਫ ਕਰ ਦੇਣਾ ਚਾਹੀਦਾ, ਜਦੋਂ ਕਿ ਬਾਅਦ ਦੇ ਵਿੱਚ ਉਹਦੇ ਤੋਂ ਪਿੱਛੇ ਹਟਣਾ ਪਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਮਤਲਬ ਇਹਨਾਂ ਦੇ ਮੈਂ ਨਾ ਜੀ ਜਿਹੜੇ ਇਹਨਾਂ ਦੇ ਦੋ ਨੇ ਬੁਲਾਰੇ, ਹਰਚਰਨ ਬੈਂਸ, ਦਲਜੀਤ ਚੀਮਾ, ਮਤਲਬ ਐਡੀ ਮਤਲਬ ਜਿਹਨੂੰ ਮੈਂ ਤਾਂ ਬੇਸ਼ਰਮੀ ਨਾਲ ਕਹੂੰ ਵਿਹਾਰ ਚਤੁਰਾਈ ਕਰਦੇ ਨੇ। ਚੀਮਾ ਨੂੰ ਇਹੀ ਸਵਾਲ ਪੁੱਛਿਆ ਜਿਹੜੀ ਸੌਦਾ ਸਾਧ ਨੂੰ ਮਾਫੀ ਦਵਾਈ ਸੀ, ਸਵਾਲ ਬਦਲਤਾ, ਕਿਹਨੇ ਮਾਫੀ ਦਿੱਤੀ ਸੀ? ਅਕਾਲ ਤਖਤ ਨੇ ਦਿੱਤੀ ਸੀ। ਇਹਦਾ ਮਤਲਬ ਤੁਸੀਂ ਅਕਾਲ ਤਖਤ ਤੇ ਸਵਾਲ ਉਠਾਉਂਦੇ ਹੋ। ਉਹ ਬੰਦੇ ਜਿਨ੍ਹਾਂ ਨੇ 1998 99 ਚ ਅਕਾਲ ਤਖਤ ਦੇ ਹੁਕਮਨਾਮੇ ਦੀ ਸ਼ਰੇਆਮ ਉਲੰਘਣਾ ਕੀਤੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਦਲਿਆ, ਅਸਤੀਫਾ ਦਿੱਤਾ ਸੀ ਟੌਹੜਾ ਸਾਹਿਬ ਨੇ, ਅਸਤੀਫਾ ਲੈਣ ਦੀ ਥਾਂ ਉਹਨਾਂ ਨੂੰ ਲਾਹਿਆ, ਹੁਕਮਨਾਮੇ ਦੀ ਉਲੰਘਣਾ ਕੀਤੀ, ਭਾਈ ਰਣਜੀਤ ਸਿੰਘ ਨੂੰ ਲਾਹਿਆ। ਤੇ ਜਿਹੜੀਆਂ ਦੋ ਤਾਕਤਾਂ ਨੇ ਉਹਨਾਂ ਚੋਂ ਜਾਨ ਕੱਢੀ ਤੁਸੀਂ ਸਾਰੇ ਕਾਸੇ ਚੋਂ। ਤੇ ਇਹ ਜਿਹੜਾ ਜਥੇਦਾਰਾਂ ਨੂੰ ਬੁਲਾਇਆ, ਕਾਹਦੇ ਖਾਤਰ ਬੁਲਾਇਆ ਸੀ ਜੀ ਬਾਦਲ ਸਾਹਿਬ ਨੇ? ਇੱਕ ਜਥੇਦਾਰ ਨੇ ਜਿਹੜੇ ਤਲਵੰਡੀ ਸਾਬੋ ਦੇ ਸੀ, ਉਹਨੇ ਦੱਸਿਆ ਵੀ ਸਾਰਾ, ਚਲੋ ਬਾਅਦ ਚ ਵਿੱਚੋਂ ਵਿੱਚ ਜਿਵੇਂ ਕਹਿੰਦੇ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ, ਬੁੱਕਲ ਚ ਰੋੜੀ ਭੰਨਣ ਦਾ ਸੁਭਾਅ ਪਿਆ ਸੀ, ਉਹ ਹੋ ਗਏ। ਇਹਦੇ ਵਿੱਚ ਸਾਰੇ ਜ਼ਿੰਮੇਵਾਰ ਨੇ। ਚੰਦੂ ਮਾਜਰਾ ਸਾਹਿਬ ਦਾ ਬਿਆਨ ਮੈਂ ਇਤਰਾਜ਼ ਵੀ ਕੀਤਾ ਸੀ, ਮੇਰੇ ਮਿੱਤਰ ਨੇ, ਤੁਹਾਨੂੰ ਪਤਾ ਹੀ ਆ।
ਹਾਂਜੀ।
ਮੈਂ ਕਿਹਾ ਵੀ ਤੁਸੀਂ ਮਤਲਬ more loyal than the king ਕਿਉਂ ਬਣਦੇ ਹੋ? ਤੁਹਾਨੂੰ ਕੀ ਲੋੜ ਸੀ ਰੋਪੜ ਤੋਂ ਐਡਾ ਵੱਡਾ ਬਿਆਨ ਦਿੰਦਾ ਵੀ ਬਹੁਤ ਇਤਿਹਾਸਕ ਫੈਸਲਾ ਵਧੀਆ? ਉਹ ਫਿਰ ਨਹੀਂ ਨਹੀਂ ਆਏ ਤਾਂ ਉਹੀ ਵੈਸੀ ਗੱਲ ਹੁੰਦੀ ਸੀ, ਖਬਰ ਜ਼ਿਆਦਾ ਬਣਾਤੀ। ਸਾਰੇ ਗੁਨਾਹਾਂ 'ਚ ਭਾਈਵਾਲ ਰਹੇ ਨੇ। ਇਹ ਗੁਨਾਹਾਂ ਦੇ ਪਿੱਛੇ ਨੀਤ ਤੇ ਨੀਤੀ ਕੀ ਆ, ਉਹਦੇ ਬਾਰੇ ਸਵਾਲ ਨਹੀਂ ਉਠਾਉਂਦੇ। ਸਿਰਫ ਪ੍ਰਬੰਧਕੀ ਸਰਕਾਰੀ ਤੰਤਰ ਵਜੋਂ ਇਹਨਾਂ ਮਾਮਲੇ ਤੇ, ਕਿਉਂਕਿ ਉਹਨਾਂ ਨੇ ਫੈਸਲੇ ਲਏ ਨੇ।
ਇਹ ਹੁਣ ਕਹਿੰਦੇ ਨੇ ਅਸੀਂ ਵੀ ਭਾਈਵਾਲ ਆ ਕਿਉਂਕਿ ਅਸੀਂ ਚੁੱਪ ਰਹੇ। ਸੋ ਇਸ ਕਰਕੇ ਵੱਡਾ ਹਿੱਸਾ ਜਿਹੜਾ ਲੀਹ ਤੋਂ ਲਹਿਣ ਦਾ, ਉਹਨੂੰ ਇਹ ਸੰਬੋਧਿਤ ਨਹੀਂ ਹੋ ਰਹੇ। ਭਾਜਪਾ ਨਾਲ ਜਿਹੜਾ ਨਾਤਾ ਤੋੜਿਆ, ਉਹਦੇ ਬਾਰੇ ਨਹੀਂ, ਬਿਲਕੁਲ ਚੁੱਪ। ਮਤਲਬ ਈਵਨ ਸੁਖਬੀਰ ਆ ਜਿਹੜਾ, ਉਹਨੇ ਇਹਨਾਂ ਨਾਲੋਂ ਇੱਕ ਗੱਲ ਫਰਕ ਵਾਲੀ ਕੀਤੀ ਆ, ਹਾਲੇ ਰਸਮੀ ਫੈਸਲਾ ਨਹੀਂ ਲਿਆ। ਉਹਨਾਂ ਨੇ ਕਾਂਗਰਸ ਨੂੰ ਜਿਹੜਾ ਇਹ ਸੀ ਨਾ ਅਛੂਤ ਕਰਾਰ ਦਿੱਤਾ ਹੋਇਆ ਸੀ, ਉਹ ਕਹਿਤਾ, ਉਹ ਆਪਸ਼ਨ ਖੋਹ ਲਈ ਬਲਵਿੰਦਰ ਸਿੰਘ ਭੁੰਦੜ ਨੇ ਵੀ ਸਾਡਾ ਨਾ ਕੋਈ ਦੁਸ਼ਮਣ ਆ ਨਾ ਉਹ ਆ। ਜਿਹੜਾ ਨਹੁੰ ਮਾਸ ਦਾ ਰਿਸ਼ਤਾ ਸੀ, ਜਿਹੜਾ ਇਹ ਸੀ ਤੀਨ ਕਾਲ ਸਮਝੌਤਾ ਨਹੀਂ, ਉਹਨਾਂ ਨੇ ਓਪਨ ਕਰ ਲਈ, ਕਰ ਉਹ ਵੀ ਭਾਜਪਾ ਨਾਲ ਸਕਦੇ ਆ ਸਮਝੌਤਾ ਕਿਸੇ ਮੋੜ ਤੇ। ਸੋ ਇਸ ਕਰਕੇ ਭਾਜਪਾ ਦੇ ਨਾਲ ਰਲ ਕੇ ਜਿਹੜੇ ਇਹਨਾਂ ਨੇ ਗੁਨਾਹ ਕੀਤੇ, ਉਧਰਲੇ ਪਾਸੇ ਨੂੰ ਤੁਰ ਨਹੀਂ ਰਹੇ। ਵੱਡੀ ਗੱਲ ਇਹ ਆ, 96 ਤੋਂ ਲੈ ਕੇ ਟੁੱਟਣ ਤੱਕ ਸਾਂਝੀਆਂ ਮਲਾਈਆਂ ਛਕੀਆਂ, ਸਾਂਝੀ ਸੱਤਾ, ਇੰਨਾ ਹੀ ਫਰਕ ਆ ਨਾ। ਇੱਕ ਵੱਡਾ ਪਰਿਵਾਰ ਸੀ, ਉਹਨੇ ਨਾਲ ਰਿਸ਼ਤੇਦਾਰ ਜੋੜ ਲਏ ਆਪਦੇ। ਬਾਕੀ ਤੁਸੀਂ ਵੀ ਉਹੀ ਪਰਿਵਾਰੀਕਰਨ ਕੀਤਾ, ਜਿਹਨੂੰ ਕਹਿੰਦੇ ਸਿਆਸਤ ਦਾ ਨਿੱਜੀਕਰਨ, ਪਰਿਵਾਰੀਕਰਨ ਤੇ ਵਪਾਰੀਕਰਨ। ਤੇ ਜਿਹੜਾ ਇਹ ਕਹਿੰਦੇ ਆ ਵੀ ਹੁਣ ਝੁੰਦਾ ਕਮੇਟੀ ਦਾ ਨਾਂ ਨਹੀਂ ਜੀ ਇਹ 'ਚ। ਇਹ ਤਾਂ ਕਹਿੰਦੇ ਝੁੰਦਾ ਕਮੇਟੀ ਆ ਜਿਹੜੀ ਦੁੱਖਾਂ ਦੀ ਦਾਰੂ ਆ, ਅਸੀਂ ਲਕੀਰ ਕੱਢ ਕੇ ਲੜਾਂਗੇ। ਮੈਂ ਹੱਸਦਾ ਸੀ, ਕਿਤੇ ਗੱਲ ਹੋਈ ਸੀ, ਮੈਂ ਜੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਲਾਹ ਦੇਣ ਜੋਗਰਾ ਹੁੰਦਾ ਜਾਂ ਮੇਰੇ ਤੋਂ ਲੈਂਦੇ, ਉਹਨਾਂ ਨੇ ਇਹ ਕਹਿਣਾ ਸੀ ਜਾਓ ਤੁਹਾਡਾ ਪ੍ਰਧਾਨ ਮਾਫੀ ਮੰਗ ਗਿਆ, ਤੁਸੀਂ ਵੀ ਮਾਫੀ ਮੰਗ ਲਈ, ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰੋ ਦੋਹੇ ਮਿਲ ਕੇ ਤੇ ਅਕਾਲ ਤਖਤ ਨੂੰ ਰਿਪੋਰਟ ਕਰੋ, ਉਦੋਂ ਬਾਅਦ ਤੁਹਾਡੇ ਜਿਹੜੇ ਮਸਲੇ ਰਹਿ ਜਾਣਗੇ ਉਹ ਫਿਰ ਤੁਸੀਂ ਮਿਲ ਬਹਿ ਕੇ ਹੱਲ ਕਰ ਲਿਓ।
ਮਾਲੀ ਸਾਹਿਬ, ਇੱਕ ਗੱਲ ਜਿਹੜੀ ਬੜੀ ਅਹਿਮ ਹੈਗੀ ਹੈ, ਕੀ ਅਕਾਲ ਤਖਤ ਦੇ ਜਥੇਦਾਰ ਕੋਲ ਐਡਾ ਪੈਰਾਫਰਨੀਲੀਆ ਹੈਗਾ ਜਿਹਦੇ ਨਾਲ ਉਹ ਸਾਰਾ ਕੁਝ ਨੂੰ ਐਨਾਲਾਈਜ਼ ਕਰਕੇ ਇਹਨਾਂ ਦੀ ਜਿਹੜੀ ਮਾਫੀ ਆ ਉਹਨੂੰ ਪ੍ਰਵਾਨ ਕਰਕੇ ਅੱਗੇ ਕੋਈ ਰਾਹ ਕੱਢ ਸਕਦੇ?
ਅਸਲ 'ਚ ਅਕਾਲ ਤਖਤ ਦੀ ਸ਼ਕਤੀ ਤਾਂ ਬਹੁਤ ਆ। ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਬੰਦਾ ਕਿਹੋ ਜਿਹਾ ਵੀ ਹੋਵੇ ਉੱਥੇ ਉਹ ਸ਼ਕਤੀ ਹੈ ਇੱਕ, ਉਹ ਸਟੈਂਡ ਲੈਣ ਲੱਗ ਜਾਂਦਾ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵੀ ਇਹਨਾਂ ਦੀ ਆਲੋਚਨਾ ਕਰਨ ਲੱਗ ਗਿਆ ਸੀ, ਉਹ ਤੋਰਤਾ ਤਲਵੰਡੀ ਸਾਬੋ ਨੂੰ। ਇਹ ਜਥੇਦਾਰ ਸਾਹਿਬ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਵਿਅਕਤੀਗਤ ਤੌਰ ਤੇ, ਪਰ ਜਿਹਾ ਜਿਹਾ ਇਹਨਾਂ ਨੇ ਅਕਾਲ ਤਖਤ ਦਾ ਅੱਜ ਤੱਕ ਕੋਈ ਹੁਕਮ ਮੰਨਿਆ ਨਹੀਂ। ਅਕਾਲ ਤਖਤ ਨੇ ਕਿਹਾ ਵੀ ਤੁਸੀਂ ਜਥੇਦਾਰ ਲਾਉਣ ਦੀ ਸੇਵਾ ਸ਼ਰਤ ਹਟਾਉਣ ਦਾ ਪੈਮਾਨਾ ਤਾਂ ਤੈਅ ਕਰੋ, ਅੱਜ ਤੱਕ ਨਹੀਂ ਲਾਗੂ ਕੀਤਾ। ਉਹਨਾਂ ਨੇ ਕਿਹਾ ਆਪਣਾ ਚੈਨਲ ਖੋਲ੍ਹੋ, PTC ਆ ਜਿਹੜਾ ਉਹਨੂੰ ਸੇਕ ਲੱਗਦਾ ਸੀ, ਇਹਨਾਂ ਨੇ ਸਮਾਂ ਤੇ PTC ਦਾ ਪੱਖ ਪੂਰਿਆ। ਜੇ ਤੁਸੀਂ ਪੜ੍ਹੋ ਨਾ, ਸਰਕਾਰ ਨੇ ਕਹਿੰਦੇ ਦਖਲ ਦੇਣ ਦੀ ਜੁਰਤ ਕੀਤੀ ਵੀ ਆਪਦਾ ਚੈਨਲ ਆਪ ਖੋਲ੍ਹੋ ਜਾਂ ਆਹ ਚੈਨਲ ਬੰਦ ਕਰੋ, ਮਤਲਬ ਟੇਢੇ ਢੰਗ ਨਾਲ ਉਹਦੀ ਹਮਾਇਤ ਕੀਤੀ ਹੈ।
ਹਾਂਜੀ ਹਾਂਜੀ।
ਸੋ ਹੋ ਤਾਂ ਸਕਦਾ, ਮਤਲਬ ਜੇ ਉਹਨਾਂ ਨੂੰ ਇਸ ਲੈਵਲ ਦਾ ਭਰੋਸਾ ਦਿੱਤਾ ਜਾਵੇ ਫਿਰ, ਕਿਉਂਕਿ ਇਹਨਾਂ ਨੇ ਆਹ ਜਥੇਦਾਰ ਹਟਾਤਾ, ਆਹ ਲਾਤਾ, ਲਿਫਾਫਾ ਕਲਚਰ ਕਰ ਲਿਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ। ਸੋ ਜਾਨ ਤਾਂ ਨਹੀਂ ਹੈ, ਪਰ ਜੇ ਲੋਕ ਉੱਠ ਖੜਨ ਫਿਰ ਜਥੇਦਾਰ ਵੀ ਜਾਨ ਪੈ ਜਾਂਦੀ ਹੁੰਦੀ ਹੈ।
ਪਹਿਲਾਂ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ, ਹੁਣ ਇਹਨਾਂ ਨੇ ਮਾਫੀ ਮੰਗ ਲਈ। ਕੀ ਮਾਫੀਆਂ ਮੰਗਣ ਨਾਲ ਕੋਈ ਰਸਤਾ ਖੁੱਲ੍ਹਦਾ?
ਦੇਖੋ, ਆਪਾਂ ਇੱਕ ਲਹਿਰ ਦੇ ਨਾਲ ਸੰਬੰਧਿਤ ਰਹੇ ਹਾਂ ਕਿਸੇ ਪਾਸੇ, ਔਰ ਰਸੂਲ ਹਮਜ਼ਾ ਤੋਪ ਦੀ ਇੱਕ ਬਹੁਤ ਪਿਆਰੀ ਤੂਕ ਆ।
ਹਾਂਜੀ
ਉਹ ਕਹਿੰਦਾ ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਇੱਕ ਤੰਦ ਰਾਹੀਂ ਆਪਸ ਵਿੱਚ ਜੁੜੇ ਹੁੰਦੇ ਨੇ। ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਖੁੰਡੇਗਾ। ਬੀਤੇ ਤੋਂ ਸਬਕ ਤੇ ਪ੍ਰੇਰਨਾ ਲਈ ਜਾਂਦੀ ਹੁੰਦੀ ਹੈ। ਗਲਤੀਆਂ ਦੀ ਜਾਣੇ ਅਣਜਾਣੇ, ਪਹਿਲੀ ਗੱਲ ਸਿਆਸਤ 'ਚ ਜਾਣੇ ਅਣਜਾਣੇ ਗਲਤੀ ਨਹੀਂ ਹੁੰਦੀਆਂ। ਜਾਣੇ ਅਣਜਾਣੇ ਗਲਤੀ ਉੱਥੇ ਆਉਂਦੀ ਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਆ। ਉਹ ਕਹਿੰਦੇ ਬਾਣੀ ਪੜ੍ਹਦੇ ਆ, ਸੁਣਦੇ ਆ, ਜੇ ਕੋਈ ਜਾਣੇ ਅਣਜਾਣੇ ਗਲਤੀ ਹੋ ਗਈ ਹੋਵੇ, ਕਿਉਂਕਿ ਕਈ ਵਾਰ ਲਾਈਨ ਦਾ ਫਰਕ ਰਹਿ ਜਾਂਦਾ, ਉਚਾਰਨ ਦਾ ਫਰਕ ਰਹਿ ਜਾਂਦਾ। ਇਹ ਮਿੱਥ ਕੇ ਫੈਸਲੇ ਲਏ ਹੋਏ ਨੇ, ਇਹ 'ਚ ਅਣਜਾਣੇ ਅਣਜਾਣੇ ਕਿਹੜਾ ਫੈਸਲਾ ਲਿਆ ਜੀ? ਸੋ ਇਹਦੇ ਵਿੱਚ ਇਹ ਅਕਾਲੀ ਦਲ ਦਾ ਬਾਗੀ ਧੜਾ ਤੇ ਉਹ ਨੀਤ ਵਾਲੀ ਗੱਲ ਆ, ਜਿਹੜੀ ਨੀਤੀ ਵਾਲੀ ਗੱਲ ਆ, ਉਹਨੂੰ ਛੋਹਣ ਨੂੰ ਤਿਆਰ ਨਹੀਂ। ਇਸ ਕਰਕੇ ਜਦੋਂ ਤੁਸੀਂ ਗਲਤੀ ਕਿਉਂ ਹੋਈ ਜੀ, ਉਹ ਤੋਂ ਸਬਕ ਸਿੱਖੋ ਨਾ। ਸਾਰੀਆਂ ਦੀ ਜੋ ਕਹਾ ਲਓ, ਬੈਂਸ ਸਾਹਿਬ ਨੂੰ ਮੈਂ ਕਿਹਾ, ਕਹਿੰਦਾ ਜਿੰਨੀਆਂ ਮਰਜ਼ੀ ਕਹਿ ਲਓ ਜੀ, ਸਾਰੀਆਂ ਦੀ ਮਾਫੀ ਆ ਗਈ। ਮਾਫੀ ਗਲਤੀ ਹੋਈ ਕਿਉਂ? ਉਸੇ ਕਾਸ਼ੀ ਰਾਮ ਨਾਲ, ਜਿਹਨਾਂ ਕਾਸ਼ੀ ਰਾਮ ਨੇ ਬੜਾ ਸਖਤ ਬਿਆਨ ਦਿੱਤਾ ਸੀ ਜੰਮੂ ਜੀ।
ਹਾਂਜੀ ਹਾਂਜੀ, ਉਹਨਾਂ ਦਿਨਾਂ 'ਚ।
ਹਾਂ, ਐਡਾ ਸਖਤ ਬਿਆਨ ਸੀ, ਕਹਿੰਦਾ ਪੰਥ ਗ੍ਰੰਥ ਤੇ ਦਲਿਤਾਂ ਨਾਲ ਵਿਸ਼ਵਾਸਘਾਤ ਆ, ਬਾਦਲ ਨੂੰ ਇਹਦੀ ਕੀਮਤ ਦੇਣੀ ਪਊ। ਅੱਜ ਕਿਹੜਾ ਹਾਲ ਬਣ ਗਿਆ, ਆਪਦੇ ਉਮੀਦਵਾਰ ਨੂੰ ਛੱਡ ਕੇ ਮਾਇਆਵਤੀ ਵਾਲੇ ਬਸਪਾ ਨਾਲ ਫੇਰ ਸਮਝੌਤਾ ਕਰ ਲਿਆ ਜਦੋਂ ਆਹ ਗੱਲਾਂ ਹੋਈਆਂ। ਸੋ ਇਸ ਕਰਕੇ ਜਦੋਂ ਤੱਕ ਤੁਸੀਂ ਮਾਰਗ ਸੇਧ ਲੀਹ ਵੱਲ ਨਹੀਂ ਤੁਰਦੇ, ਬੰਦੇ ਬਦਲਣ ਨਾਲ ਇਹ ਮਸਲਾ ਹੱਲ ਨਹੀਂ ਹੋਣਾ। ਨਵੀਂ ਲੀਡਰਸ਼ਿਪ, ਨਵੇਂ ਜਦੋਂ ਵਿਚਾਰਾਂ ਤੇ ਸੰਵਾਦ ਚੱਲੂ, ਫੇਰ ਨਿਖਾਰ ਆਊ ਸਾਰੇ ਕਾਸੇ ਤੇ। ਉਹ ਤਾਂ ਉਹ ਕਹੇ ਮੀਟਿੰਗ 'ਚ ਉਹਨੇ ਐਂ ਕਿਹਾ ਜੀ, ਉਹਨੇ ਮੀਟਿੰਗ 'ਚ ਐਂ ਕਿਹਾ ਜੀ, ਜੋ ਮਰਜ਼ੀ ਕਿਹਾ ਕਿਸੇ ਨੇ ਮੀਟਿੰਗ 'ਚ, ਇਹ ਏਜੰਡਾ ਨਹੀਂ। ਪੰਥ ਦਾ ਏਜੰਡਾ ਇਹ ਆ ਵੀ ਤੁਸੀਂ ਲੀਹੋਂ ਲੱਥੇ ਹੋਏ ਸੀ, ਉਹ ਲੀਹ ਤੇ ਕਿਵੇਂ ਆਉਂਦੇ ਹੋ ਮੁੜ ਕੇ, ਉਹਦੀ ਇਕੱਲੇ ਇਕੱਲੇ ਦੀ ਆਪਾਂ ਦੇਖੀ ਆ। ਜਦੋਂ ਅਗਲਾ ਕਹਿੰਦਾ ਆਹ ਗੱਲ ਜੀ ਸਭ ਤੋਂ ਗਲਤ, ਮੈਂ ਕਹਿੰਦਾ ਕਮਿਊਨਿਸਟ ਆ ਜੀ। ਉਦੋਂ ਜਦੋਂ ਜੋਤੀ ਬਾਸੂ ਨੂੰ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਸੀ, ਉਹਨਾਂ ਨੇ ਇੱਕ ਸਿਧਾਂਤ ਤੇ ਰੱਦ ਕਰਤੀ ਤੇ ਮੁੜ ਕੇ ਕਿਹਾ ਉਹ ਸਾਡੀ ਇਤਿਹਾਸਕ ਭੁੱਲ ਸੀ। ਐਂ ਕਿਸੇ ਵੇਲੇ ਸਰਜੀਤ ਸਿੰਘ ਬਰਨਾਲਾ ਦਾ ਨਾਂ ਆ ਰਿਹਾ ਸੀ ਪ੍ਰਧਾਨ ਮੰਤਰੀ ਲਈ, ਤੇ ਐਨ ਅਚਾਨਕ ਜਾ ਕੇ ਬਿਨਾਂ ਪੰਥ ਨੂੰ, ਬਿਨਾਂ ਟੌਹੜਾ ਸਾਹਿਬ ਨੂੰ, ਮੈਂ ਉੱਥੇ ਸੀ ਪੰਜਾਬ ਭਵਨ, ਅਸੀਂ ਉੱਪਰਲੇ ਕਮਰੇ 'ਚ ਹੀ, ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕਰਤਾ ਜੀ, ਤੇ ਮੁੜ ਕੇ ਲੀਹੋਂ ਬਦਲਤੀ ਸਾਰੇ ਕਾਸੇ ਦੀ। ਸੋ ਇਹ ਗੱਲਾਂ ਗੰਭੀਰਤਾ ਨਾਲ ਵਿਚਾਰ। ਠੀਕ ਆ, ਚੰਦੂ ਮਾਜਰਾ ਸਾਹਿਬ ਦੇ ਜ਼ਖਮ ਹੈਗੇ ਨੇ, ਉਹ ਤਾਂ ਤਰਲੋਚਨ ਸਿੰਘ ਨੇ ਵੀ ਬਿਆਨ ਕਰਤਾ ਨਾ ਵੀ ਬਾਦਲ ਸਾਹਿਬ ਜਦੋਂ ਬਾਹਰ ਗਏ ਸੀ ਮੇਰੀ ਡਿਊਟੀ ਲਾ ਕੇ ਗਏ ਵੀ ਸੁਖਬੀਰ ਨੂੰ ਮੰਤਰੀ ਬਣਾਉਣਾ, ਇੱਕ ਟੀਵੀ ਤੇ ਉਹ ਬੋਲੇ, ਮੈਂ ਕਹਿੰਦਾ ਫਿਰ ਸੁਖਬੀਰ ਨੂੰ ਮੰਤਰੀ ਬਣਾਇਆ। ਫਿਰ ਭਾਜਪਾ ਨੂੰ ਕਹਿੰਦਾ ਸੀ ਡਿਪਟੀ ਸੀਐਮ ਦੇਵਾਂਗੇ, ਕਹਿੰਦੇ ਬਾਦਲ ਸਾਹਿਬ ਮੈਨੂੰ ਕਹਿੰਦੇ ਆਈਂ ਵੀ ਜ਼ਰੂਰੀ ਕੰਮ ਕਰਨਾ, ਕਹਿੰਦੇ ਮੈਂ ਕਿਹਾ ਕੰਮ ਦੱਸੋ, ਕਹਿੰਦੇ ਇੱਥੇ ਆ ਕੇ ਦੱਸਾਂਗੇ। ਰਾਜਨਾਥ ਸਿੰਘ ਕੋਲੇ ਗਏ, ਉਹਨਾਂ ਤੋਂ ਫੈਸਲਾ ਕਰਵਾਇਆ, ਪੰਜਾਬ ਵਾਲਿਆਂ ਨੂੰ ਹੁਕਮ ਕਰਾਇਆ ਵੀ ਡਿਪਟੀ ਸੀਐਮ ਬਾਦਲ ਬਣੂ। ਤੇ ਆਪਣੇ ਟੌਹੜਾ ਸਾਹਿਬ ਦੇ ਖਿਲਾਫ ਈਵਨ ਚੋਣ ਲੜੀ ਸੀ ਸ਼੍ਰੋਮਣੀ ਕਮੇਟੀ ਲਾਲਪੁਰਾ ਸਾਹਿਬ ਨੇ, ਉਹ ਜਦੋਂ ਕਿਹਾ ਵੀ ਤੈਨੂੰ ਨਹੀਂ ਮੰਤਰੀ ਬਣਾਉਣਾ, ਬੀਬਾ ਨੂੰ ਬਣਾਉਣਾ, ਉਹਨੇ ਐਮਪੀ ਤੋਂ ਅਸਤੀਫਾ ਦਿੱਤਾ। ਇਸ ਤਰ੍ਹਾਂ ਜ਼ਖਮ ਲੋਕਾਂ ਦੇ ਹੈਗੇ ਨੇ ਕਿਸੇ ਨਾ ਕਿਸੇ ਤਰ੍ਹਾਂ, ਮਲੂਕੇ ਦੇ ਵੀ ਜ਼ਖਮ ਨੇ ਵੀ ਆਪ ਵੀ ਪਿਓ ਪੁੱਤ ਨੇ ਟਿਕਟਾਂ ਲੈ ਲਈਆਂ, ਚੰਦੂ ਮਾਜਰੇ ਨੂੰ ਵੀ ਦੇਤੀ, ਮੇਰੇ ਨਾਲ ਆਹ ਕਰਤੀ। ਇਹ ਹੋਰ ਤਰ੍ਹਾਂ ਦੇ ਰੌਲੇ ਨੇ। ਇਹ ਝੁੰਦਾ ਕਮੇਟੀ ਦਾ ਜ਼ਿਕਰ ਨਾ ਕਰਨਾ, ਇਹਦਾ ਮਤਲਬ ਹੁਣ ਦੋਹੇ ਧਿਰਾਂ ਗੱਲ ਨੂੰ ਕਿਸੇ ਹੋਰ ਪਾਸੇ ਲਿਜਾਣਾ ਚਾਹੁੰਦੀਆਂ ਨੇ, ਜਿਹਦੇ ਨਾਲ ਪੰਥ ਤੇ ਪੰਜਾਬ ਦਾ ਕੁਝ ਸੰਵਰਨਾ ਨਹੀਂ।
ਇੱਕ ਸਵਾਲ ਹੋਰ ਹੈ ਕਿ ਚੰਦੂ ਮਾਜਰਾ ਨੇ ਕਿਹਾ ਵੀ ਸਾਨੂੰ ਇਹ ਜਿਹੜੇ ਬੀਜੇਪੀ ਦਾ ਏਜੰਟ ਕਹਿੰਦੇ, ਇਹ ਉਹਨਾਂ ਨੂੰ ਪਤਾ ਹੋਏਗਾ, ਅਸੀਂ ਇਹੋ ਜਿਹਾ ਕੁਝ ਨਹੀਂ। ਪਰ ਜਿਹੜਾ ਅੱਜ ਦਾ ਹੀ ਮਸਲਾ ਹੈਗਾ ਵੀ ਦੇਸ਼ ਦੇ ਵਿੱਚ 3 ਫੌਜਦਾਰੀ ਕਾਨੂੰਨ ਲਾਗੂ ਕੀਤੇ ਜਾ ਰਹੇ, ਉਹਦੇ ਬਾਰੇ ਇਹ ਕਿਹਾ ਜਾਂਦਾ ਵੀ ਦੇਸ਼ ਨੂੰ ਜਿਹੜਾ ਇੱਕ ਇਹ ਪੁਲਿਸ ਰਾਜ ਬਣਾਇਆ ਜਾ ਰਿਹਾ। ਇਹਦੇ ਬਾਰੇ ਚੰਦੂ ਮਾਜਰਾ ਹੋਣਾ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਕੋਈ ਸ਼ਬਦ ਨਹੀਂ ਕਹਿੰਦੇ।
ਮੈਂ ਕਹਿੰਦਾ ਬਿਲਕੁਲ ਨਹੀਂ ਬੋਲਦੇ, ਪੰਜਾਬ ਸਰਕਾਰ ਵੀ ਨਹੀਂ ਬੋਲਦੀ। ਤੁਸੀਂ ਦੇਖੋ ਜੋ ਇਹ ਕਾਨੂੰਨ ਪਾਸ ਹੋਏ ਨੇ, ਵਿਰੋਧੀ ਧਿਰ ਨੂੰ ਸੰਸਦ ਚੋਂ ਕੱਢ ਕੇ ਪਾਸ ਹੋਏ ਨੇ, ਤੇ ਇਹ ਕਾਨੂੰਨ ਨੇ ਜਿਵੇਂ ਹਾਂ 146 47 ਸਸਪੈਂਡ ਕਰਕੇ ਬਣਾਏ ਨੇ, ਤੇ ਖਤਰਨਾਕ ਕਿੰਨੇ ਨੇ।
ਮੇਰਾ ਖਿਆਲ 146 MP ਨੂੰ ਸਸਪੈਂਡ ਕੀਤਾ ਗਿਆ।
ਮੈਂ ਤਾਂ ਇੰਦਰਾ ਜੈ ਸਿੰਘ ਦੀ ਸਪੀਚ ਸੁਣੀ ਆ, ਉਹਦਾ ਲੇਖ ਪੜ੍ਹਿਆ, ਇਹਦੇ ਨਾਲ ਤਾਂ ਪੁਲਿਸ ਸਟੇਟ ਬਣ ਰਹੀ ਹੈ। ਤੇ ਮੈਨੂੰ ਐ ਲੱਗਦਾ ਇਹ ਸਭ ਤੋਂ ਵੱਧ ਰਗੜਾ ਪੰਜਾਬ ਇਸੇ ਕਰਕੇ ਆ। ਭਾਜਪਾ ਨਾਲ ਸਾਂਝ ਦੀ ਗੱਲ ਇਹ ਨਹੀਂ ਤੋਰਦੇ, ਠੀਕ ਗਲਤ ਕੀ ਸੀ। ਭਾਜਪਾ ਦੀ ਜਿਹੜੀ ਸਾਰੀਆਂ ਨੀਤੀਆਂ ਦੀ ਸਪੋਰਟ ਕੀਤੀ ਆ, ਨਾ ਸੁਖਬੀਰ ਕਰਦਾ, ਨਾ ਸਿਰਫ ਤਿੰਨ ਗੱਲਾਂ ਕਹਿੰਦੇ ਨੇ ਨਾ ਜੀ, ਵੀ ਬੰਦੀ ਸਿੰਘਾਂ ਦੀ ਗੱਲ ਛੱਡ ਦਿਓ, ਕਿਸਾਨ ਬਿੱਲਾਂ ਬਾਰੇ ਹੋਰ ਤਰ੍ਹਾਂ ਗੱਲ ਕਰੋ, ਸਿੱਖ ਕੌਮ ਨਾ ਕਹੋ। ਹੁਣ ਤੱਕ ਮੈਂ ਕਹਿੰਦਾ ਏਜੰਟ ਕਹਿਣੀ ਗਲਤ ਆ, ਕਿਹਦਾ ਏਜੰਡਾ ਭਾਜਪਾ ਨੂੰ ਸੂਟ ਕਰਦਾ? ਤੁਹਾਡਾ ਏਜੰਡਾ ਹੁਣ ਤੱਕ ਪੂਰੀ ਤਰ੍ਹਾਂ ਭਾਜਪਾ ਨੂੰ ਸੂਟ ਕਰਦਾ ਰਿਹਾ। ਉਹਨਾਂ ਨੇ ਇੱਕ ਵਾਰ ਤਾਂ ਨੋਟੀਫਿਕੇਸ਼ਨ ਵੀ ਜਾਰੀ ਕਰਤਾ ਸੀ ਬੰਦੀ ਸਿੰਘਾਂ ਨੂੰ ਮਤਲਬ ਰਿਹਾ ਕਰਨ ਦਾ, ਉਹਨਾਂ ਨੇ ਵਿਸ਼ਵਾਸਘਾਤ ਕੀਤਾ। ਇਸ ਕਰਕੇ ਭਾਜਪਾ ਦੇ ਖਿਲਾਫ ਕਿਹੜੇ ਮੁੱਦੇ ਨੇ, ਉਹ ਕੀ ਸਟੈਪ ਗਲਤ ਕਰ ਰਹੀ ਆ। ਈਵਨ ਮੋਦੀ ਚਾਹੇ ਬਹੁ ਸੰਮਤੀ 'ਚ ਨਹੀਂ ਆਇਆ, ਪਰ ਉਹਦਾ ਸਾਰਾ ਤਰੀਕਾ ਜਿਵੇਂ ਕਿਸੇ ਨੇ ਕਿਹਾ ਕਿ ਨਾ ਜਿਵੇਂ ਜ਼ਖਮੀ ਹੋਇਆ ਹੋਇਆ ਬੰਦਾ ਪਹਿਲਾਂ ਨਾਲੋਂ ਵੀ ਹਮਲਾਵਰ ਆ ਰਿਹਾ, ਉਹਦੇ ਬਾਰੇ ਦੋਹਾਂ ਧਿਰਾਂ ਤੇ ਸਾਰੀ ਸਿਆਸਤ ਚੁੱਪ ਆ ਪੰਜਾਬ ਦੀ। ਇਹ ਬੜੀ ਆਪਦੇ ਆਪ 'ਚ ਮਤਲਬ ਜਿਹਨੂੰ ਆਪਾਂ ਕਹਿੰਦੇ ਖਤਰਨਾਕ ਸੰਕੇਤ ਨੇ ਆਉਣ ਵਾਲੇ ਸਮੇਂ ਲਈ।
ਸੋ ਮਾਲੀ ਸਾਹਿਬ, ਤੁਸੀਂ ਸਾਡੇ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ, ਧੰਨਵਾਦ।